अवैध खनन पर लगाम लगाते हुए एसएचओ तारागढ़ और एसएचओ नरोट जैमल सिंह द्वारा संयुक्त ऑपरेशन चलाया गया और मौके पर तीन लोगों को गिरफ्तार कर लिया गया। इस संबंध में अधिक जानकारी देते हुए एसएचओ तारागढ़ ने कहा कि उन्हें गांव कीड़िया में अवैध खनन के कारोबार किए जाने की सूचना मिली थी, जिसके आधार पर उन्होंने एसएचओ नरोट जैमल सिंह के साथ मिलकर एक ऑपरेशन चलाया और मौके पर तीन लोगों को गिरफ्तार करके दो पोकलैंड और एक टिप्पर कब्जे में ले लिया गया है। उन्होंने कहा कि एसएसपी पठानकोट के दिशा निर्देशों के अनुसार अवैध खनन करने वाले लोगों पर सख्ती की जा रही है। साथ ही उन्होंने कहा कि जिला पठानकोट में अवैध खनन किसी भी हालत में बर्दाश्त नहीं किया जाएगा।
ਅੱਜ ਇਨਫੋਰਮੇਸ਼ਨ ਆਈ ਸੀ ਕਿ ਕੀੜੀਆਂ ਏਰੀਏ ਦੇ ਇਰਦ ਗਿਰਦ ਕੋਈ illegal mining ਹੋ ਰਹੀ ਆ। ਉਹਦੇ ਸੰਬੰਧ ਵਿੱਚ ਮੈਂ ਤੇ ਐਸਐਚਓ ਨਰੋਟ ਜੈਮਲ ਸਿੰਘ ਅੰਗਰੇਜ਼ ਸਿੰਘ ਜੀ ਆਪਾਂ ਜੁਆਇੰਟ ਆਪਰੇਸ਼ਨ ਕੀਤਾ ਤੇ ਇੱਥੇ ਆਪਣੇ ਸਿਉਂਟੀ ਦੇ ਨੇੜੇ ਦੋ ਪੋਕਲੈਨਾਂ ਤੇ ਇਹ ਦੋ ਟਿੱਪਰਾਂ ਜਿਹੜੀਆਂ ਉਹ illegal mining ਕਰਨ ਡਈਆਂ ਸੀਗੀਆਂ, ਉਹ ਆਪਾਂ ਕਬਜ਼ੇ ਵਿੱਚ ਲਈਆਂ। ਬਾਕੀ ਜਿਹੜੀ ਮਾਈਨਿੰਗ ਦੀ ਟੀਮ ਆ ਉਹ ਇੱਥੇ ਪਹੁੰਚ ਚੁੱਕੀ ਆ, ਉਹ ਆਪਣੇ ਜੋ ਉਹਨਾਂ ਦਾ ਹੋਮਵਰਕ ਆ ਉਹ ਕਰ ਰਹੇ ਆ। ਉਹਦੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਜੋ ਰਿਪੋਰਟ ਦਿੰਦੇ ਉਹਦੇ ਮੁਤਾਬਕ ਆਪਾਂ ਲੀਗਲ ਐਕਸ਼ਨ ਲਵਾਂਗੇ। ਤੇ ਜੋ ਵੀ illegal mining ਹੈਗੀ ਆ ਉਹਦੇ ਸੰਬੰਧ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਐਸਐਸਪੀ ਸਾਹਿਬ ਬਹਾਦਰ ਪਠਾਨਕੋਟ ਦੇ ਸਖਤ ਦਿਸ਼ਾ ਨਿਰਦੇਸ਼ ਵੀ ਕੋਈ ਵੀ illegal mining ਏਰੀਏ ਵਿੱਚ ਨਹੀਂ ਹੋਣ ਦੇਣੀ। ਉਸੇ ਸੰਦਰਭ ਦੇ ਵਿੱਚ ਹੀ ਅੱਜ ਆਪਾਂ ਜਿਹੜਾ ਇਹ ਕਾਰਵਾਈ ਕੀਤੀ।
ਕੀ ਕੋਈ ਬੰਦੇ ਵੀ ਅਰੈਸਟ ਕੀਤੇ ਨੇ?
ਹਾਂਜੀ, ਇਹਦੇ ਵਿੱਚ ਦੋ ਜਿਹੜੇ ਪੋਕਲੈਨਾਂ ਦੇ ਡਰਾਈਵਰ ਆ ਤੇ ਇੱਕ ਉਹਨਾਂ ਦੇ ਨਾਲ ਹੋਰ ਹੈਗਾ, ਤਿੰਨ ਜਣੇ ਆਪਾਂ ਜਿਹੜੇ ਉਹ ਮੌਕਾ ਤੋਂ ਅਰੈਸਟ ਕੀਤੇ।
ਦੇਖੋ, ਜਿੱਥੋਂ ਵੀ ਸਾਨੂੰ ਮਾਈਨਿੰਗ ਦੇ ਸੰਬੰਧ ਵਿੱਚ ਸੂਚਨਾਵਾਂ ਪ੍ਰਾਪਤ ਹੁੰਦੀਆਂ ਜਾਂ ਕੋਈ ਸ਼ਿਕਾਇਤ ਆਉਂਦੀ ਆ, ਉੱਥੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਆਪਣੇ ਪੱਧਰ ਤੇ ਵੀ ਅਸੀਂ ਅਲੱਗ-ਅਲੱਗ ਜਿਹੜੀਆਂ ਹੈਗੀਆਂ ਸਾਡੀਆਂ ਟੀਮਸ ਲੱਗੀਆਂ ਰਹਿੰਦੀਆਂ ਕਿ illegal mining ਜੇਕਰ ਕਿਤੇ ਹੋ ਰਹੀ ਆ, ਉਸ ਨੂੰ ਤੁਰੰਤ ਰੋਕਿਆ ਵੀ ਜਾਵੇ ਤੇ ਕਾਨੂੰਨੀ ਕਾਰਵਾਈ ਵੀ ਕਰੀਏ।
ਜੀ।
ਤੇ ਕੱਲ ਇਸ ਤਰ੍ਹਾਂ ਦੀ ਸੂਚਨਾ ਸਾਨੂੰ ਪ੍ਰਾਪਤ ਹੋਈ ਸੀ ਕਿ ਕੀੜੀਆਂ ਜਿਹੜਾ ਏਰੀਆ ਹੈ ਉੱਥੇ illegal mining ਇੱਕ ਜਗ੍ਹਾ ਤੇ ਹੋ ਰਹੀ ਆ, ਜਿੱਥੇ ਤੁਰੰਤ ਪੁਲਿਸ ਹਰਕਤ ਵਿੱਚ ਆਈ, ਮਾਈਨਿੰਗ ਵਿਭਾਗ ਨੂੰ ਨਾਲ ਲਿਆ ਗਿਆ ਔਰ ਉੱਥੇ ਮੌਕੇ ਦੇ ਉੱਤੇ ਦੋ ਜਿਹੜੀਆਂ ਹੈਗੀਆਂ ਮਸ਼ੀਨਾਂ ਹੈਗੀਆਂ ਆ, ਪੋਕਲੇਨ ਮਸ਼ੀਨਸ ਆ, ਤੇ ਦੋ ਜਿਹੜੇ ਹੈਗੇ ਟਿੱਪਰ ਉਹ ਬਰਾਮਦ ਕੀਤੇ ਗਏ। ਮੌਕੇ ਦੇ ਉੱਤੇ ਤਿੰਨ ਲੋਕਾਂ ਨੂੰ illegal mining ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ। ਤੋ ਇਹਦੇ ਵਿੱਚ ਵਿਸ਼ੇਸ਼ ਕਰਕੇ ਮੈਂ ਪਹਿਲਾਂ ਵੀ ਦੱਸਦਾ ਰਿਹਾ ਕਿ ਮਾਈਨਿੰਗ ਦਾ ਲਾਹਾ ਜਿਹੜਾ ਹੈਗਾ ਕ੍ਰਸ਼ਰ ਓਨਰਸ ਲੈਂਦੇ ਆ, ਮਾਈਨਿੰਗ ਦਾ ਲਾਹਾ ਜਿਹੜਾ ਹੈਗਾ ਆਮ ਆਦਮੀ ਨੂੰ ਨਹੀਂ ਆ। ਸੋ ਕ੍ਰਸ਼ਰ ਓਨਰਸ ਦੀ ਵੀ ਰਿਸਪੌਂਸਿਬਿਲਟੀ ਇਹਦੇ 'ਚ ਫਿਕਸ ਹੋਏਗੀ। ਜਿਹੜਾ ਵੀ ਕ੍ਰਸ਼ਰ ਓਨਰ ਇਹਦੇ 'ਚ ਪਾਇਆ ਜਾਂਦਾ, ਉਹਦੇ ਖਿਲਾਫ ਮੁਕੱਦਮਾ ਤਾਂ ਕ੍ਰਸ਼ਰ ਓਨਰ ਦੇ ਖਿਲਾਫ ਦਰਜ ਹੋ ਗਿਆ, ਪਰ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਉਹ ਓਨਸ ਫਿਕਸ ਕਰਾਂਗੇ ਕਿ ਇਹਦੇ ਵਿੱਚ ਅਸਲੀਅਤ ਦੇ ਵਿੱਚ ਜਿਹੜਾ ਹੈਗਾ ਆ ਕੌਣ ਜ਼ਿੰਮੇਵਾਰ ਹੈਗਾ ਆ ਜਿਹੜਾ ਕਰਵਾ ਰਿਹਾ ਹੈਗਾ। ਅੱਗੇ ਤੋਂ ਜਿਹੜੀਆਂ ਇਹੋ ਜਿਹੀਆਂ ਸਖਤ ਕਾਰਵਾਈਆਂ ਚੱਲਦੀਆਂ ਰਹਿਣਗੀਆਂ, ਹੁੰਦੀਆਂ ਰਹਿਣਗੀਆਂ।
ਬਾਕੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਨੇ?
ਦੇਖੋ, ਮੇਰਾ ਮੈਸੇਜ ਇਹੀ ਆ ਕਿ illegal mining ਨੂੰ ਪਠਾਨਕੋਟ ਵਿੱਚ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕਰਨਾ।
ਇੰਨੀ ਸਖਤ ਕਾਰਵਾਈਆਂ ਹੋਣ ਦੇ ਬਾਵਜੂਦ ਵੀ ਮੈਂ ਸਮਝਦਾ ਜੇਕਰ ਕੋਈ ਲੁਕ ਛਿਪ ਕੇ ਕਰਦਾ ਤਾਂ ਫਿਰ ਬੜੀ ਵੱਡੀ ਗਲਤੀ ਕਰ ਲਾ, ਆਪਣਾ ਫਿਊਚਰ ਖਰਾਬ ਕਰ ਰਿਹਾ। ਔਰ ਜਿਹੜਾ ਮੁਕੱਦਮਾ ਦਰਜ ਹੋਣ ਨਾਲ ਭਵਿੱਖ ਵਿੱਚ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ, ਫਿਰ ਸਜ਼ਾਯੋਗ ਅਪਰਾਧ ਵਿੱਚ ਸਜ਼ਾ ਹੁੰਦੀ ਆ, ਕਿਉਂਕਿ ਮੁਕੱਦਮਾ ਦਰਜ ਹੋ ਗਿਆ ਔਰ ਸਜ਼ਾ ਲਈ ਉਹ ਟੈਂਟਡ ਹੋ ਜਾਂਦਾ ਆਦਮੀ। ਸੋ ਅਜਿਹੀਆਂ ਕਾਰਵਾਈਆਂ ਨਾ ਕਰੋ। ਹੋਰ ਬੜੇ ਧੰਦੇ ਅੱਛੇ ਆ ਜਿੱਥੇ ਤੁਸੀਂ ਆਪਣਾ ਰੁਜ਼ਗਾਰ ਵਧੀਆ ਚਲਾ ਸਕਦਾ। ਜਿਹੜੀ ਕ੍ਰਸ਼ਿੰਗ ਹੈ, ਇਹ ਕੋਈ ਮਾੜਾ ਧੰਦਾ ਨਹੀਂ ਹੈ, ਚੰਗਾ ਧੰਦਾ ਜੇਕਰ ਤੁਸੀਂ ਲੀਗਲੀ ਸਹੀ ਕਰੋ।
ਜੀ।
ਸੋ ਇੱਕ ਉਦਯੋਗ ਆ, ਛੋਟਾ ਉਦਯੋਗ ਆ, ਵਧੀਆ ਉਦਯੋਗ ਆ, ਪਰ ਵਧੀਆ ਉਦਯੋਗ ਨੂੰ ਕਾਨੂੰਨਨ ਸਹੀ ਤਰੀਕੇ ਨਾਲ, ਸਹੀ ਢੰਗ ਨਾਲ, ਸਹੀ ਤਰੀਕੇ ਦੇ ਨਾਲ ਕਾਨੂੰਨਨ ਜਿਹੜਾ ਸਹੀ ਹੋਵੇ ਉੱਦਾਂ ਚਲਾਓ। ਜੇ ਗੈਰ ਕਾਨੂੰਨੀ ਚਲਾਉਂਗੇ ਤੇ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।